ਜੀ ਬੱਚੇ ਚਾਰ ਵਜੇ ਰੁੜ ਗਈ, ਇੱਕ ਇੱਕ ਮਾਂ ਰੁੜ ਗਈ, ਇੱਕ ਇੱਕ ਦਾ ਨਾਂ ਲੱਛੋ ਤੇ ਇੱਕ ਨਾਂ ਡੋਡੂ, ਇੱਕ ਦਾ ਨਾਂ ਮੀਨਾ ਜੀ।
ਚਾਰ ਜੀ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।
ਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਅ, ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ ਐਨਡੀਆਰਐਫ ਦੀ ਟੀਮ ਦਿੱਤੀ ਜਾਏ, ਜਿੱਦਾਂ ਅ, ਸਾਡੀ ਪੰਜਾਬ ਪੁਲਿਸ ਉਹ ਸਾਡੇ ਨਾਲ ਲੱਗੀ ਹੈ, ਡੀਐਸਪੀ ਸਾਹਿਬ। ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ ਐਨਡੀਆਰਐਫ ਦੀ ਇੱਕ ਟੀਮ ਸਾਨੂੰ, ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਆਪਾਂ ਸਰਚ ਕਰ ਲਈਏ ਤੇ ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਮ- ਮਾਂ ਔਰ ਪਿਓ ਇਕੱਲੇ ਦੋ ਦੋ ਹੀ ਬੰਦੇ ਉਹਨਾਂ ਚੋਂ ਰਹਿ ਗਏ ਆ। ਕੋਈ ਮਾਲ ਮਵੇਸ਼ੀ ਘਰ ਸਭ ਉਹਨਾਂ ਦਾ ਰੁੜ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਬਜਾਏ ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਅਹ, ਪ੍ਰਸ਼ਾਸਨ ਅੱਗੇ। ਹਾਂ।
ਜੀ ਬੱਚੇ ਚਾਰ ਵਜੇ ਰੁੜ ਗਈ, ਇੱਕ ਇੱਕ ਮਾਂ ਰੁੜ ਗਈ, ਇੱਕ ਇੱਕ ਦਾ ਨਾਂ ਲੱਛੋ ਤੇ ਇੱਕ ਨਾਂ ਡੋਡੂ, ਇੱਕ ਦਾ ਨਾਂ ਮੀਨਾ ਜੀ।
ਚਾਰ ਜੀ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।
ਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਅ, ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ ਐਨਡੀਆਰਐਫ ਦੀ ਟੀਮ ਦਿੱਤੀ ਜਾਏ, ਜਿੱਦਾਂ ਅ, ਸਾਡੀ ਪੰਜਾਬ ਪੁਲਿਸ ਉਹ ਸਾਡੇ ਨਾਲ ਲੱਗੀ ਹੈ, ਡੀਐਸਪੀ ਸਾਹਿਬ। ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ ਐਨਡੀਆਰਐਫ ਦੀ ਇੱਕ ਟੀਮ ਸਾਨੂੰ, ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਆਪਾਂ ਸਰਚ ਕਰ ਲਈਏ ਤੇ ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਮ- ਮਾਂ ਔਰ ਪਿਓ ਇਕੱਲੇ ਦੋ ਦੋ ਹੀ ਬੰਦੇ ਉਹਨਾਂ ਚੋਂ ਰਹਿ ਗਏ ਆ। ਕੋਈ ਮਾਲ ਮਵੇਸ਼ੀ ਘਰ ਸਭ ਉਹਨਾਂ ਦਾ ਰੁੜ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਬਜਾਏ ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਅਹ, ਪ੍ਰਸ਼ਾਸਨ ਅੱਗੇ। ਹਾਂ।